ਰਵਿੰਦਰ ਹੈ ਰਵਿੰਦਰ ਹਾਂ, ਮੈਂ ਡਬਲ ਮਾਈਂਡ ਜਿਸ ਮੈਂ ਜਾਈਏ ਨਾ ਜਾਈਏ, ਫਿਰ ਮੈਂ ਚੱਲ ਵਿਹਲੇ ਬੈਠੇ ਕੀ ਕਰਨਾ।
ਇਹ ਮੰਦਰ ਕੋਠੀ ਉੱਧਰ ਆ।
ਮੇਰੇ ਚੋਟ ਲੱਗੀ ਸੀ, ਇਸ ਕਰਕੇ ਮੈਂ ਆਪ ਤਾਂ ਬਾਹਰ ਗਿਆ ਨਹੀਂ, ਉਹ ਹੀ ਇੱਥੇ ਆਏ ਆ।
ਆ ਸ਼ਾਰਟ ਕਰ ਲਈ ਪਿਆ।
ਮਾੜਾ ਹੀ ਹੋਇਆ ਜੀ।
ਮੇਰਾ ਨਾਮ ਨਿਰਮਲ ਕੁਮਾਰ ਵਰਮਾ ਹੈ।
ਹਾਂਜੀ।
ਸਵੇਰੇ ਸਾਢੇ ਕੁ ਅੱਠ ਵਜੇ ਮੇਡ ਨੇ ਦਰਵਾਜ਼ਾ ਖੋਲ੍ਹਿਆ।
ਠੀਕ ਹੈ ਜੀ।
ਨਰਸ ਨੇ ਆਉਣਾ ਸੀ ਮੇਰੇ ਪੈਰ 'ਚ ਪੱਟੀ ਕਰਨ ਵਾਸਤੇ।
ਠੀਕ ਹੈ ਜੀ।
ਤੇ ਤਿੰਨ ਚਾਰ ਬੰਦੇ, ਤਿੰਨ ਬੰਦੇ ਆ ਗਏ, ਕਹਿੰਦੇ ਸਪਰੇਅ ਕਰਨਾ। ਉਹਨੂੰ ਕੁੜੀ ਨੂੰ ਛੋਟੀ ਹੈ, ਪਤਾ ਨਹੀਂ ਸੀ। ਅਸੀਂ ਕਿਹਾ ਅਸੀਂ ਕੋਈ ਸਪਰੇਅ ਨਹੀਂ ਕਰਾਉਣਾ। ਉਹਨਾਂ ਦੇ ਹੱਥਾਂ 'ਚ ਤਲਵਾਰਾਂ ਸੀ, ਮੂੰਹ ਦੇ ਪਟਕੇ ਬੰਨੇ ਸੀ। ਆ ਕੇ ਕਹਿੰਦੇ ਮੋਬਾਈਲ ਦੇ ਦਿਓ, ਫਿਰ ਕਹਿੰਦੇ ਦਸ ਲੱਖ ਕੈਸ਼ ਦੇ ਦਿਓ। ਮੈਂ ਕਿਹਾ ਦਸ ਲੱਖ ਤਾਂ ਹੈ ਨਹੀਂ, ਲੱਖ ਹੈਗਾ। ਅਸੀਂ ਬਜ਼ੁਰਗ ਬੰਦੇ ਆ, ਸਾਨੂੰ ਮਾਫ ਕਰੋ, ਲੱਖ ਰੁਪਇਆ ਹੈਗਾ ਉਹ ਲੈ ਜਾਓ।
ਅੱਛਾ ਜੀ।
ਲੱਖ ਲੈ ਕੇ ਕਹਿੰਦੇ ਲੱਖ ਨਾਲ ਤਾਂ ਨਹੀਂ ਅਸੀਂ ਜਾਂਦੇ, ਬੈਂਕ 'ਚ ਚੈੱਕ ਚੁੱਕ ਦੇ ਦਿਓ। ਮੈਂ ਕਿਹਾ ਬੈਂਕ 'ਚ ਹੈਗਾ ਪੰਜ ਕੁ ਲੱਖ ਹੋਊਗਾ। ਕਦੇ ਪੰਜ ਲੱਖ ਦਾ ਚੈੱਕ ਦੇ ਦਿਓ। ਉਹਨਾਂ ਨੂੰ ਦੇਤਾ। ਤਲਵਾਰਾਂ ਡ- ਦਿਖਾ ਕੇ ਡਰਾਉਂਦੇ ਸੀ ਵੀ ਮਾਰ ਦਿਆਂਗੇ, ਆਹ ਕਰ ਦਿਆਂਗੇ, ਕਿਸੇ ਨੂੰ ਦੱਸਣਾ ਨਹੀਂ ਹੈ। ਅਸੀਂ ਕਿਹਾ ਕੋਈ ਗਲਤੀ ਤਾਂ ਕੀਤੀ ਨਹੀਂ, ਤੁਸੀਂ ਕੋਈ ਦੱਸੋ ਕੋਈ ਗਲਤੀ ਕੀਤੀ ਹੈ ਤਾਂ ਬਸ ਸਾਨੂੰ ਪੈਸੇ ਦੇ ਦਿਓ, ਪੈਸੇ ਦੇ ਦਿਓ। ਇੱਕ ਕੋਲ ਪਿਸਟਲ ਸੀ, ਤਿੰਨ ਬੰਦੇ ਸੀ, ਬਾਕੀਆਂ ਕੋਲ ਦੋ ਦੋ ਤਲਵਾਰਾਂ ਸੀ, ਮੂੰਹ ਤੇ ਪਟਕੇ ਬੰਨੇ ਹੋਏ ਸੀ।
ਕਿੰਨੇ ਜਾਣੇ ਸੀਗੇ ਜੀ?
ਅੰਦਰ ਤਾਂ ਤਿੰਨ ਜਣੇ ਆਏ ਆ, ਬਾਹਰ ਦਾ ਪਤਾ ਨਹੀਂ।
ਠੀਕ ਹੈ ਜੀ।
ਕਾਰ 'ਚ ਆਏ ਸੀ।
ਅੱਛਾ ਜੀ।
ਦਰਵਾਜ਼ਾ ਖੋਲ੍ਹਿਆ, ਨਾਲ ਦੀ ਨਾਲ ਅੰਦਰ ਆ ਗਏ।
ਕਿੰਨਾ ਟਾਈਮ ਰਹੇ ਜੀ ਤੁਹਾਡੇ ਕੋਲ ਇੱਥੇ?
ਪੰਦਰਾਂ ਵੀਹ ਮਿੰਟ ਤਾਂ ਰਹੇ ਹੋਣੇ ਆ।
ਠੀਕ ਹੈ ਜੀ। ਤੇ ਉਦੋਂ ਪਰਿਵਾਰ ਦੇ ਕੌਣ ਕੌਣ ਮੌਜੂਦ ਸੀ?
ਅਸੀਂ ਦੋ ਜਣੇ ਰਹਿੰਦੇ ਹਾਂ, ਮੀਆਂ ਬੀਬੀ, ਇੱਕ ਮੇਡ ਨੌਕਰਾਨੀ ਰਹਿੰਦੀ ਹੈ ਬਸ।
ਠੀਕ ਹੈ ਜੀ। ਬੱਚੇ ਬਾਹਰ ਰਹਿੰਦੇ ਆ ਜੀ?
ਬੱਚੇ ਬਾਹਰ ਰਹਿੰਦੇ ਆ।
ਅੱਛਾ ਜੀ।
ਨਰਸ ਨੇ ਆਉਣਾ ਹੁੰਦਾ ਨੌ ਵਜੇ, ਮੇਰੇ ਪੈਰ 'ਚ ਚੋਟ ਲੱਗੀ, ਪੱਟੀ ਕਰਨ ਵਾਸਤੇ ਆਉਣਾ।
ਲੱਖ ਰੁਪਏ ਲੈ ਕੇ ਚੈੱਕ ਵੀ ਭਰ ਕੇ ਦਿੱਤਾ ਤੁਸੀਂ ਕੁਛ?
ਹੈ ਜੀ।
ਚੈੱਕ ਖਾਲੀ ਲੈ ਕੇ ਗਿਆ ਜਾਂ ਭਰ ਕੇ ਦਿੱਤਾ ਤੁਸੀਂ ਨੇ?
ਉਹਦੇ ਤੇ ਅਮਾਉਂਟ ਭਰੀ ਹੈ, ਨਾ ਕੋਈ ਨਹੀਂ ਭਰਿਆ।
ਠੀਕ ਹੈ ਜੀ।
ਸਾਈਨ ਕਰਕੇ ਦਿੱਤੇ ਆ, ਕੋਈ ਡੇਟ ਨਹੀਂ ਪਾਈ।
ਠੀਕ ਹੈ ਜੀ। ਕਿੰਨੀ ਅਮਾਉਂਟ ਭਰੀ ਹੈ ਜੀ?
ਕਿੰਨੀ ਮਾਂ?
ਪੰਜ ਲੱਖ ਭਰਿਆ ਜੀ।
ਠੀਕ ਹੈ। ਕੀ ਮੰਗ ਕਰਦੇ ਹੋ?
ਲੱਖ ਕੈਸ਼ ਲੈ ਗਏ।
ਉਹ ਕਹਿੰਦੇ ਦਸ ਭਰੋ, ਮੈਂ ਕਿਹਾ ਦਸ ਹੈ ਹੀ ਨਹੀਂ ਬੈਲੈਂਸ, ਫਿਰ ਫਾਇਦਾ ਕੀ ਤੁਹਾਨੂੰ
ਅੱਛਾ। ਅੱਛਾ। ਕੀ ਕੀ ਮੰਗ ਕਰਦੇ ਹੋ ਜੀ?
ਹੈ?
ਕੀ ਮੰਗ ਕਰਦੇ ਹੋ ਵੀ ਜਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਪੁਲਿਸ ਕਾਰਵਾਈ?
ਨਹੀਂ, ਅਸੀਂ ਤਾਂ ਇਹੀ ਕਹਿੰਦੇ ਵੀ ਇਹ ਜਿਹੀ ਵਾਰਦਾਤ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ
ਠੀਕ ਹੈ ਜੀ। ਤਾਂ
ਕੁਝ ਹੋਰ ਵੀ ਸਮਾਨ ਲੈ ਗਏ ਕੈਸ਼ ਤੋਂ ਇਲਾਵਾ ਕੋਈ ਸਮਾਨ ਹੋਰ?
ਵੀ ਅਸੀਂ ਜਦੋਂ ਬੈਗ ਖੋਲ੍ਹਿਆ, ਉਹਦੇ 'ਚ ਲੱਖ ਰੁਪਇਆ ਹੈਗਾ ਅਲੱਗ ਪਿਆ ਸੀ, ਉਹ ਦੇਤਾ।
ਠੀਕ ਹੈ।
ਫਿਰ ਕਹਿੰਦੇ ਦਿਖਾਓ ਉਹ ਜਿਊਲਰੀ।
ਕੋਈ ਜੇਵਰਾਤ ਵਗੈਰਾ ਤਾਂ ਨਹੀਂ ਜੀ?
ਅਸੀਂ ਕਿਹਾ ਜਿਊਲਰੀ ਹੈ ਨਹੀਂ।
ਅੱਛਾ ਜੀ।
ਅੱਛਾ, ਇੱਕ ਲਿਫਾਫੇ 'ਚ ਪੰਜ ਸੱਤ ਹਜ਼ਾਰ ਹੋਰ ਹੈਗਾ ਸੀ, ਦਸ ਹਜ਼ਾਰ ਹੋਊਗਾ, ਉਹ ਵੀ ਚੱਕ ਕੇ ਲੈ ਗਿਆ ਸੀ।
ਹੂੰ।
ਲੈ ਜਾਓ ਭਾਈ, ਹੋਰ ਕੀ।
ਮੌਕੇ 'ਤੇ ਪਹੁੰਚੇ ਹੋਗੇ।
ਅ, ਹਾਂਜੀ, ਅੱਜ ਸਾਨੂੰ ਇੰਟੀਮੇਸ਼ਨ ਆਈ ਸੀ ਤੇ ਥਾਣਾ ਸਿਵਲ ਲਾਈਨ ਦਾ ਏਰੀਆ ਫੇਸ ਵਨ ਦੇ ਵਿੱਚ ਅ, ਤਿੰਨ ਵਿਅਕਤੀ ਸੀ ਜਿਨ੍ਹਾਂ ਦੇ ਫੇਸ ਜਿਹੜੇ ਅ, ਢੱਕੇ ਹੋਏ ਸੀ। ਇਹ ਗੱਡੀ ਤੇ ਆਏ ਤੇ ਘਰ ਦੇ ਅੰਦਰ ਦਾਖਲ ਹੋ ਕੇ ਅ, ਕਰੀਬ ਇੱਕ ਲੱਖ ਰੁਪਇਆ, ਜਿਵੇਂ ਘਰ ਵਾਲੇ ਦੱਸ ਰਹੇ ਨੇ, ਉਹ ਖੋਹ ਕਰਕੇ ਲੈ ਕੇ ਗਏ ਨੇ ਜੀ।
ਹੂੰ।
ਬਾਕੀ ਅਸੀਂ ਮੌਕੇ ਤੇ ਪਹੁੰਚੇ ਹਾਂ, ਅਸੀਂ ਅ, ਇਹਦੀ ਮਾਮਲੇ ਦੀ ਪੜਤਾਲ ਕਰ ਰਹੇ ਹਾਂ ਜੀ ਤੇ ਇਹਦੇ ਇਹਦੇ ਵਿੱਚ ਬਕਾਇਦਾ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਜੀ।
ਹੂੰ। ਅ, ਪਰਿਵਾਰ 'ਚ ਕੌਣ ਕੌਣ ਮੌਜੂਦ ਸੀ ਜੀ? ਕੋਈ ਚੈੱਕ ਦੀ ਵੀ ਗੱਲ ਚੱਲ ਰਹੀ ਹੈ।
ਆ ਦੇਖੋ, ਪਰਿਵਾਰ ਦੇ ਵਿੱਚ ਇਹਨਾਂ ਦੇ ਅ, ਇੱਥੇ ਲੇਡੀਜ਼ ਨੇ, ਇਹਨਾਂ ਦੇ ਹਸਬੈਂਡ ਨੇ ਜਾਂ ਇੱਕ ਇਹਨਾਂ ਦੀ ਮੇਡ ਜਿਹੜੇ ਕੰਮ ਕਰਦੇ ਨੇ, ਉਹ ਉਸ ਟਾਈਮ ਜਿਹੜਾ ਅ, ਘਰ ਦੇ ਵਿੱਚ ਪ੍ਰੈਜ਼ੈਂਟ ਸੀ। ਬਾਕੀ ਚੈੱਕ ਬਾਰੇ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ ਇਹਨਾਂ ਤੋਂ।
ਕਹਿ ਰਹੇ ਕਿ ਵੈਪਨ ਦੇ ਜ਼ੋਰ ਤੇ ਚੈੱਕ ਭਰਵਾ ਕੇ ਲੈ ਗਿਆ ਬਕਾਇਦਾ, ਪੰਜ ਲੱਖ ਦੀ ਅਮਾਉਂਟ ਦੱਸ ਰਹੇ ਨੇ।
ਆ ਦੇਖੋ, ਇਹਨਾਂ ਦੇ ਦੱਸਣ ਦੇ ਮੁਤਾਬਕ ਅ, ਤਲਵਾਰਾਂ ਤਾਂ ਇਹ ਦੱਸ ਰਹੇ ਨੇ, ਬਾਕੀ ਉਹ ਇੱਕ ਰਿਵਾਲਵਰ ਦਾ ਵੀ ਕੋਈ ਜ਼ਿਕਰ ਆਇਆ, ਉਹ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ ਜੀ।
ਦਸ ਲੱਖ ਦੀ ਕਹਿੰਦੇ ਡਿਮਾਂਡ ਕੀਤੀ ਸੀ ਉਹਨਾਂ ਨੇ।
ਨਹੀਂ, ਡਿਮਾਂਡ ਬਾਰੇ ਅਜੇ ਇਹਨਾਂ ਨੇ ਸਾਨੂੰ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਹੀ।
ਸਰ, ਸਵੇਰੇ ਅੱਠ ਵਜੇ ਦੀ ਘਟਨਾ, ਤੁਹਾਨੂੰ ਕਦੋਂ ਸੂਚਨਾ ਦਿੱਤੀ ਇਹਨਾਂ ਨੇ?
ਦੇਖੋ, ਸਾਨੂੰ ਅ, ਕਰੀਬ ਗਿਆਰਾਂ ਸਾਢੇ ਗਿਆਰਾਂ ਵਜੇ ਜਿਹੜੀ ਇਹ ਇੰਟੀਮੇਸ਼ਨ ਮਿਲੀ ਸੀ।
ਇੰਨੇ ਪੌਸ਼ ਏਰੀਏ 'ਚ ਇੱਕ ਇਕੱਲੇ ਘਰ ਨੂੰ ਟਾਰਗੇਟ ਕਰਨਾ, ਪੁਲਿਸ ਕਿੱਦਾਂ ਦੇਖਦੀ ਹੈ?
ਦੇਖੋ, ਜਿਸ ਤਰ੍ਹਾਂ ਇਹ, ਅ, ਅਸੀਂ ਸੀਸੀਟੀਵੀ ਫੁਟੇਜ ਦੇਖੀਏ, ਕੋਈ ਪਹਿਲਾਂ ਨੋਨ ਬੰਦੇ ਹੀ ਕੋਈ ਲੱਗ ਰਹੇ ਨੇ। ਇਸ ਤਰ੍ਹਾਂ ਸਾਡੀ ਵੈਸੇ ਵੀ ਕਾਫੀ ਸਿਕਿਉਰਿਟੀ ਜਿਹੜੀ ਹੈ ਜਾਂ ਪੀਸੀਆਰ ਵਗੈਰਾ ਇਸ ਏਰੀਏ ਦੇ ਵਿੱਚ ਹੁੰਦੀ ਹੈ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ, ਜਲਦੀ ਜਿਹੜਾ ਹੈ ਦੋਸ਼ੀਆਂ ਨੂੰ ਫੜ ਕੇ ਜਿਹੜਾ।
ਸਰ, ਕਿਸ ਵਹੀਕਲ ਤੇ ਆਏ ਦੱਸ ਰਹੇ ਜਿਹੜੇ ਬੰਦੇ ਆਏ ਸੀ?
ਇਹ ਦੇਖੋ, ਇਹ ਗੱਡੀ ਇਹਨਾਂ ਇਹਨਾਂ ਦੇ ਮੁਤਾਬਕ ਗੱਡੀ ਹੈ ਜੋ ਦੱਸਿਆ ਇਹਨਾਂ ਨੇ ਇਹ ਗੱਡੀ। ਬਾਕੀ ਅਸੀਂ ਸੀਸੀਟੀਵੀ ਫੁਟੇਜ ਦੇਖ ਰਹੇ ਹਾਂ, ਬਾਕੀ ਜਲਦੀ ਕਲੀਅਰ ਕਰ ਦਿਆਂਗੇ ਜੀ।
ਐਫ ਆਈ ਆਰ ਹੋ ਗਈ ਸਰ ਜੀ?
ਕਰ ਰਹੇ ਹਾਂ ਜੀ, ਦਰਜ ਕਰ ਰਹੇ ਹਾਂ।
ਠੀਕ ਹੈ, thank you.